Diljit Dosanjh ਦੇ ਸ਼ੋਜ਼ ਬੈਕ ਟੂ ਬੈਕ ਹੋ ਰਹੇ ਨੇ, ਲੇਕਿਨ ਕਈ ਸ਼ੋਜ਼ ਦੇ ਵਿੱਚ ਮੋਮੈਂਟਸ ਐਸੇ ਹੁੰਦੇ ਨੇ ਜੋ ਸਭ ਨੂੰ ਭਾਵੁਕ ਕਰ ਦਿੰਦੇ ਨੇ। ਰੀਸੈਂਟਲੀ ਐਡਮਿੰਟਨ ਦੇ ਵਿੱਚ ਵੀ Diljit Dosanjh ਨੇ ਪਰਫਾਰਮ ਕੀਤਾ ਤੇ ਉੱਥੇ ਸੁਲਤਾਨ ਵੀ ਪਹੁੰਚੇ। ਸੁਲਤਾਨ ਇੱਕ ਰੈਪਰ ਨੇ ਜਿਨ੍ਹਾਂ ਦੇ ਨਾਲ ਦਿਲਜੀਤ ਨੇ ਪਹਿਲਾਂ ਕੋਲੈਬੋਰੇਟ ਕੀਤਾ ਸੀ ਤੇ ਜਦ ਸਟੇਜ ਦੇ ਉੱਤੇ ਸੁਲਤਾਨ ਪਹੁੰਚੇ, ਉਹਨਾਂ ਦੇ ਨਾਲ ਉਹਨਾਂ ਦੇ ਮੰਮੀ ਵੀ ਸੀ ਤੇ ਉਹਨਾਂ ਦੇ ਮਾਤਾ ਜੀ ਨੂੰ ਵੇਖ ਕੇ ਦਿਲਜੀਤ ਦਾ ਜੋ ਰਿਐਕਸ਼ਨ ਸੀ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਬਿਹੇਵ ਕੀਤਾ, ਉਸ ਨੂੰ ਵੇਖ ਕੇ ਕਈ ਲੋਕ ਭਾਵੁਕ ਹੋ ਗਏ। ਮੰਚ ਤੇ ਦਿਲਜੀਤ, ਸੁਲਤਾਨ ਤੇ ਸੁਲਤਾਨ ਦੇ ਮਾਤਾ ਜੀ, ਤਾਂ ਉਹਨਾਂ ਨੂੰ ਵੇਖ ਕੇ ਦਿਲਜੀਤ ਦਾ ਜੋ ਰਿਐਕਸ਼ਨ ਸੀ, ਜ਼ਰਾ ਤੁਸੀਂ ਵੀ ਵੇਖੋ।
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ ਸੁਲਤਾਨ ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। ਇਹ ਸੁਲਤਾਨ ਦੇ ਮਾਤਾ ਜੀ ਨੇ। ਸੁਲਤਾਨ ਵੀਰੇ ਨੇ ਮੇਰੀ, ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ ਸੁਲਤਾਨ ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ ਸੁਲਤਾਨ, ਤੇ ਮਾਤਾ ਜੀ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਚੀਜ਼ ਨੂੰ। ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। Thank you, love you.
Diljit back to back ਆਪਣੇ ਸ਼ੋਜ਼ ਦੇ ਨਾਲ ਪਰਫਾਰਮੈਂਸ ਦੇ ਝੰਡੇ ਗੱਡ ਰਿਹਾ ਹੈ ਤੇ ਦਿਲਜੀਤ ਇਹ ਸਾਬਿਤ ਕਰ ਰਹੇ ਨੇ ਕਿ ਉਹ ਕਿਸੇ ਵੀ ਸ਼ਹਿਰ ਜਾ ਕੇ ਸਟੇਡੀਅਮ ਭਰ ਸਕਦੇ ਨੇ। ਲਗਾਤਾਰ ਵੱਡੇ ਵੱਡੇ ਸ਼ੋਜ਼ ਕਰਦੇ ਹੋਏ ਦਿਲਜੀਤ ਨੂੰ ਬੇਹੱਦ ਪਿਆਰ ਮਿਲ ਰਿਹਾ ਹੈ ਤੇ ਆਪਣੀ ਪਰਫਾਰਮੈਂਸਸ ਦੇ ਨਾਲ ਦਿਲਜੀਤ ਦਰਸ਼ਕਾਂ ਦੇ ਹੋਰ ਨੇੜੇ ਪਹੁੰਚ ਰਹੇ ਨੇ। ਮਿਊਜ਼ਿਕ ਤੋਂ ਇਲਾਵਾ ਦਿਲਜੀਤ ਦੀ ਫਿਲਮ ਵੀ ਆਉਣ ਵਾਲੀ ਹੈ। ਫਿਲਹਾਲ ਦਿਲਜੀਤ ਹਰ ਪਾਸੋਂ ਦਿਲ ਹੀ ਜਿੱਤ ਰਿਹਾ ਹੈ।
ਸਾਨੂੰ ਸਾਰਿਆਂ ਨੂੰ ਤੁਹਾਡੇ ਪੁੱਤ ਸੁਲਤਾਨ ਤੇ ਬਹੁਤ ਮਾਣ ਹੈ। ਸਾਨੂੰ ਸਾਰਿਆਂ ਨੂੰ ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। ਇਹ ਸੁਲਤਾਨ ਦੇ ਮਾਤਾ ਜੀ ਨੇ। ਸੁਲਤਾਨ ਵੀਰੇ ਨੇ ਮੇਰੀ ਜਦੋਂ ਅਸੀਂ ਗਾਣਾ ਕੀਤਾ ਸੀ, ਸਾਡੀ ਵੀਡੀਓ ਕਾਲ ਤੇ ਮੇਰੀ ਗੱਲ ਕਰਾਈ ਸੀ ਮਾਤਾ ਜੀ ਉਹਨਾਂ ਨੇ, ਤੇ ਉਦੋਂ ਦੀ ਮਿਲਣ ਦੀ ਇੱਛਾ ਸੀ। ਅੱਜ ਇਹ ਸੁਲਤਾਨ ਵੀਰੇ ਦਾ ਪਿੰਡ ਹੈ, ਤੁਹਾਡਾ ਆਪਣਾ ਬੰਦਾ ਹੈ ਸੁਲਤਾਨ, ਤੇ ਮਾਤਾ ਜੀ ਸਾਡੇ ਮਾਤਾ ਜੀ ਨੇ। ਔਰ ਜਦੋਂ ਪੁੱਤ ਦੀ ਮਿਹਨਤ ਤੋਂ ਬਾਅਦ ਚੜ੍ਹਾਈ ਹੁੰਦੀ ਹੈ, ਉਹ ਮਾਂ ਹੀ ਫੀਲ ਕਰ ਸਕਦੀ ਹੈ ਉਸ ਨੂੰ। ਜ਼ੋਰਦਾਰ ਤਾੜੀਆਂ ਸੁਲਤਾਨ ਵੀਰੇ ਲਈ। Thank you, love you.